ਲੁਧਿਆਣਾ ਸ਼ਹਿਰ ਵਿੱਚ ਇੱਕ ਸੰਸਥਾ ਵੱਲੋਂ ਹੋਲੀ ਦੇ ਸਬੰਧ ਵਿੱਚ ਛੇਵਾਂ ਵਿਸ਼ਾਲ ਭੰਡਾਰਾ ਲਗਾਇਆ ਗਿਆ ਹੈ। ਦੱਸ ਦਈਏ ਕਿ ਇਸ ਮੌਕੇ ਤੇ ਇਸ਼ਾਨ ਕਪੂਰ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਆਮ ਲੋਕਾਂ ਨੂੰ, ਜਨਤਾ ਨੂੰ ਮਹਾਸ਼ਿਵਰਾਤਰੀ ਅਤੇ ਹੋਲੀ ਉਤਸਵ ਦੀਆਂ ਸ਼ੁਭਕਾਮਨਾਵਾਂ ਵੀ ਦਿੱਤੀਆਂ ਗਈਆਂ ਅਤੇ ਵੱਡੀ ਗਿਣਤੀ ਵਿੱਚ ਲੋਕ ਇਸ ਮੌਕੇ ਮੌਜੂਦ ਰਹੇ।
ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਪਹਿਲਾਂ ਤਾਂ ਜੀ ਸਾਰੇ ਇਲਾਕਾ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਮੇਰੀ ਵੀਡੀਓ ਜਿੱਥੇ ਤੱਕ ਪਹੁੰਚ ਰਹੀ ਹੈ, Ludhiana Live ਦੇ ਸਾਰੇ ਸਰੋਤਿਆਂ ਨੂੰ ਮੈਂ ਮਹਾਸ਼ਿਵਰਾਤਰੀ ਦੀਆਂ ਲੱਖਾਂ ਲੱਖਾਂ ਕਰੋੜਾਂ ਵਧਾਈਆਂ ਦਿੰਦਾ। ਅੱਜ ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਭਾਰਤ ਮਾਂ ਕਲੱਬ ਵੱਲੋਂ ਛੇਵਾਂ ਵਿਸ਼ਾਲ ਭੰਡਾਰਾ ਤੇ ਮਹੋਤਸਵ ਬੜੇ ਹੀ ਧੂਮ-ਧਾਮ ਨਾਲ ਤੇ ਹਰਸ਼ੋ ਉਲਾਸ ਨਾਲ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਰਾ ਮੁਹੱਲੇ ਵਾਸੀਆਂ ਦਾ, ਸਾਰੇ ਹੀ ਦੋਸਤਾਂ ਦਾ, ਸਾਰੇ ਹੀ ਐਨਜੀਓ ਦਾ ਸਵਾਗਤ, ਸਾਰੇ ਯੂਥ ਦਾ ਸਵਾਗਤ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅਸੀਂ ਦੁਪਹਿਰ ਤੋਂ ਲੈ ਕੇ ਸ਼ਾਮ ਤੱਕ ਪੰਜ ਛੇ ਸਟਾਲ, ਜਿਵੇਂ ਅ, ਅ, ਪੂੜੀ ਛੋਲੇ, ਖੀਰ, ਆਈਸਕ੍ਰੀਮ ਅਤੇ ਆਦਿ ਫਰੂਟ ਹੋਰ ਸਟਾਲ ਵੀ ਲਗਾ ਰਹੇ ਹਾਂ, ਜਿਹਦੇ ਵਿੱਚ ਸਾਰੇ ਯੂਥ ਦਾ ਸਵਾਗਤ ਹੁੰਮ ਹੁਮਾ ਕੇ ਕੀਤਾ ਜਾ ਰਿਹਾ ਹੈ। ਸਾਡੀ ਇਹ ਸਟੇਜ ਕੋਈ ਰਾਜਨੀਤਿਕ ਨਾ ਹੁੰਦੇ, ਇੱਕ ਧਾਰਮਿਕ ਸਟੇਜ ਹੈ, ਜਿਹਦੇ ਵਿੱਚ ਸਾਰੇ ਹੀ ਸੰਸਥਾਵਾਂ ਦਾ, ਸਾਰੇ ਹੀ ਮੈਂਬਰਾਂ ਦਾ, ਸਾਰੇ ਹੀ ਨੇਤਾਵਾਂ ਦਾ ਸਵਾਗਤ ਬੜੀ ਹੁੰਮ ਹੁਮਾ ਕੇ ਕੀਤਾ ਜਾਂਦਾ ਹੈ। ਤੇ ਜਿਹੜੀ ਯੂਥ ਅੱਜ ਕੱਲ੍ਹ ਦੀ ਬੜੇ ਗਲਤ ਨਸ਼ਿਆਂ ਵਿੱਚ, ਕੰਮਾਂ ਵਿੱਚ ਪੈ ਰਹੀ ਹੈ, ਜਿਹਦੇ ਕਰਕੇ ਸਾਡਾ Ludhiana ਤੇ ਪੰਜਾਬ ਬੜਾ ਬਦਨਾਮ ਹੋ ਰਿਹਾ। ਮੈਂ ਸਾਰੇ ਯੂਥ ਨੂੰ ਇੱਕ ਸੁਨੇਹਾ ਦਊਂਗਾ ਕਿ ਇਹੋ ਜਿਹੇ ਗਲਤ ਕੰਮਾਂ ਨੂੰ ਛੱਡੇ ਤੇ ਸਾਡੇ ਸਾਡੇ ਨਾਲ ਜੁੜੇ, ਤਾਂ ਕਿ ਸਾਡੇ ਲੁਧਿਆਣੇ ਦਾ, ਸਾਡੇ ਪੰਜਾਬ ਦਾ ਵਿਕਾਸ ਹੋ ਸਕੇ। ਸਾਡਾ ਪੰਜਾਬ ਵੈਸੇ ਹੀ ਬੜਾ ਬਦਨਾਮ ਰਹਿੰਦਾ ਨਸ਼ਿਆਂ ਦੇ ਗਲਤ ਕੰਮਾਂ ਵਿੱਚ ਚੱਕਰ, ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੈ। ਜਿਹੜੇ ਬਾਹਰ ਵੀ ਮੈਂ ਲੋਕਾਂ ਨੂੰ ਕਹਿਣਾ ਚਾਹੂੰਗਾ ਕਿ ਤੁਸੀਂ ਕਦੀ ਪੰਜਾਬ ਆ ਕੇ ਦੇਖੋ, ਜਿੰਨੇ ਲੰਗਰ, ਜਿੰਨੀਆਂ ਸ਼ੋਭਾ ਸ਼ੋਭਾ ਯਾਤਰਾਵਾਂ ਇੱਥੇ ਧਾਰਮਿਕ ਸੰਸਥਾਵਾਂ ਕਰਾਉਂਦੀਆਂ ਨੇ, ਕਿਤੇ ਪ- ਪੰਜਾਬ ਤੋਂ ਇਲਾਵਾ ਕਿਸੇ ਹੋਰ ਅ, ਰਾਜੇ ਤੁਹਾਨੂੰ ਦਿਖੂਗੀਆਂ ਨਹੀਂ। ਤੇ ਪੰਜਾਬ ਨੂੰ ਇੱਦਾਂ ਬਦਨਾਮ ਕਰਨ ਦੀ ਕੋਸ਼ਿਸ਼ ਨਾ ਕੀਤੀ ਜਾਵੇ। ਬਾਕੀ ਜ਼ਿਆਦਾ ਨਾ ਕਹਿੰਦਾ ਹੋਇਆ, ਸਭ ਨੂੰ ਮਹਾਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ। ਇਹ ਫੰਕਸ਼ਨ ਨਿਊ ਸ਼ਿਵਾਜੀ ਨਗਰ ਹਾਥੀ ਮੰਦਰ ਦੇ ਸਾਹਮਣੇ ਹੋ ਰਿਹਾ ਜੀ। ਲਗਾਤਾਰ ਅੱਠ ਸਾਲ ਤੋਂ ਸ਼ਿਵਰਾਤਰੀ ਤੇ ਜਨਮ ਅਸ਼ਟਮੀ ਤੇ ਕਰਾਇਆ ਜਾਂਦਾ ਹੈ, ਜਿਹਦੇ ਵਿੱਚ ਸਾਰੇ ਹੀ ਮੈਂਬਰ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ। ਇਸ ਤੋਂ ਇਲਾਵਾ ਸਾਡੀ ਐਨਜੀਓ ਬਲੱਡ ਡੋਨੇਸ਼ਨ ਕੈਂਪ, ਕਿਸੇ ਗਰੀਬ ਕੰਨਿਆ ਦਾ ਵਿਵਾਹ ਹੋਵੇ, ਹਰ ਤਰੀਕੇ ਦੇ ਸੋਸ਼ਲ ਕੰਮਾਂ ਨੂੰ ਅੱਗੇ ਰਹਿੰਦੀ ਹੈ। ਤੇ ਮੈਂ ਆਪਣਾ ਇੱਕ ਟਾਰਗੇਟ ਲਿੱਤਾ ਹੈ, ਮੈਂ ਕਿਸੇ ਯੂਥ ਨੂੰ ਜਿਹੜੀ ਮੇਰੇ ਨਾਲ ਜੁੜੀ ਹੈ, ਗਲਤ ਨਸ਼ੇ ਦੇ ਕੰਮਾਂ 'ਚ ਨਹੀਂ ਪੈਣ ਦੂੰਗਾ ਤੇ ਸਾਰਿਆਂ ਨੂੰ ਆਪਣੇ ਨਾਲ ਜੋੜੂੰਗਾ।
ਸ਼ਿਵਰਾਤਰੀ ਦਾ ਮਹਾਨ ਪਰਵ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹਾਂਗਾ। ਉੱਥੇ ਕੀ ਜਿੱਥੇ ਇਸ਼ਾਨ ਕਪੂਰ ਜੀ ਨੇ, ਜੋ ਕਿ ਸਮਾਜ ਦਾ ਇੱਕ ਬਹੁਤ ਵਧੀਆ ਕੰਮ ਕਰ ਰਹੇ ਨੇ, ਸਮਾਜ ਉੱਤੇ ਖੂਨਦਾਨ ਕੈਂਪ ਹਰ ਚੀਜ਼ ਲਗਾਉਂਦੇ ਨੇ, ਲੋਕਾਂ ਦੀ ਭਲਾਈ ਵਾਸਤੇ ਅੱਗੇ ਹੋ ਕੇ ਆਉਂਦੇ ਨੇ। ਸੋ ਇਹ ਵੀ ਅੱਜ ਇਹਨਾਂ ਨੇ ਇੱਕ ਧਾਰਮਿਕ ਪ੍ਰੋਗਰਾਮ ਰੱਖਿਆ ਵਾ ਤੇ ਇਹ ਵੀ ਵਧਾਈ ਦੇ ਪਾਤਰ ਨੇ। ਸੋ ਮੈਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ, ਜਿੱਦਾਂ ਇਹ ਮੇਰਾ ਛੋਟਾ ਭਰਾ ਧਾਰਮਿਕ ਸਮਾਜਿਕ ਕੰਮਾਂ ਵਿੱਚ ਹਮੇਸ਼ਾ ਵੱਧ ਚੜ੍ਹ ਕੇ ਅੱਗੇ ਹੋ ਕੇ ਹਿੱਸਾ ਪਾਉਂਦਾ ਹੈ, ਤੇ ਸਾਰੇ ਯੂਥ ਨੂੰ ਇਹੀ ਸੁਨੇਹਾ ਹੈ ਕਿ ਉਹ ਅੱਗੇ ਵੱਧ ਕੇ ਇਹ ਵੀਰ ਨਾਲ ਸਾਥ ਦੇਣ ਤੇ ਚੰਗੇ ਕੰਮਾਂ ਵਿੱਚ ਜਾਣ।
ਵਾਈਸ ਪ੍ਰੈਜ਼ੀਡੈਂਟ ਭਾਰਤ ਮਾਂ ਕਲੱਬ ਦਾ ਹੋਣ ਦੇ ਨਾਤੇ ਸਾਰਿਆਂ ਨੂੰ ਕਵਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੇਣਾ ਚਾਹਾਂਗਾ। ਅੱਜ ਅਸੀਂ ਬੜੇ ਬਥੇਰੇ ਸਟਾਲਸ ਲਾਏ ਨੇ। ਸਾਡਾ ਇੱਕ ਵਜੇ ਤੋਂ ਲੈ ਕੇ ਛੇ ਵਜੇ ਤੱਕ ਸਟਾਲਸ ਚੱਲ ਰਹੇ ਨੇ। ਤੁਸੀਂ ਸਾਡੇ ਸਟਾਲਸ 'ਤੇ ਆਓ, ਲੰਗਰ ਖਾਓ ਤੇ ਸਾਨੂੰ ਆਸ਼ੀਰਵਾਦ ਦਿਓ ਅੱਜ ਅੱਜ ਦੇ ਮਹਾਸ਼ਿਵਰਾਤਰੀ ਮੌਕੇ ਤਿਉਹਾਰ ਤੇ।
Ludhiana Live ਲਈ ਸੰਜੇ ਸੇਤੀਆ ਦੀ ਰਿਪੋਰਟ।